ਬਰਸਾਤਾਂ ਕਰਕੇ Amritsar ਸ਼ਹਿਰ ਦਾ ਰੋਡ ਨੈਟਵਰਕ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਾ ਹੈ, ਤਹਿਸ ਨਹਿਸ ਹੋ ਚੁੱਕਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕੀ ਹਾਲਾਤ ਹੋਏ ਨੇ ਸੜਕਾਂ ਦੇ। ਬਹੁਤ ਬੁਰੀ ਹਾਲਤ ਵਿੱਚ ਸੜਕਾਂ ਨੇ ਔਰ ਕਿਹੜੇ ਕਿਹੜੇ ਵੱਡੇ ਇੱਥੇ ਟੋਏ ਪੈ ਚੁੱਕੇ ਨੇ ਔਰ ਹਿਚਕੋਲੇ ਖਾਂਦੇ ਹੋਏ ਵਾਹਨ ਚਾਲਕ ਇੱਥੋਂ ਗੁਜ਼ਰਦੇ ਨੇ। ਬਹੁਤ ਬੁਰੀ ਹਾਲਤ ਵਿੱਚ ਸੜਕਾਂ ਨੇ। ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ, Amritsar ਸ਼ਹਿਰ ਦੀਆਂ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਅਜਿਹੇ ਹਾਲਾਤਾਂ ਵਿੱਚ ਨੇ, ਬਹੁਤ ਹੀ ਜ਼ਿਆਦਾ ਕਿ ਖਸਤਾ ਹਾਲਤ ਵਿੱਚ ਨੇ, ਟੁੱਟੀਆਂ ਸੜਕਾਂ ਨੇ ਔਰ ਜਦੋਂ ਵਾਹਨ ਚਾਲਕ ਇਹਨਾਂ ਸੜਕਾਂ ਤੋਂ ਲੰਘਦੇ ਨੇ ਤਾਂ ਅਕਸਰ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਬਹੁਤ ਵੱਡੇ ਟੋਏ ਨੇ। ਔਰ ਜੇ ਗੱਲ ਕਰ ਲਈਏ, ਸੜਕ ਘੱਟ ਤੇ ਟੋਏ ਜ਼ਿਆਦਾ ਵਿਖਾਈ ਦਿੰਦੇ ਨੇ ਔਰ ਉਬੜ ਖਾਬੜ ਰਸਤਿਆਂ ਤੋਂ ਲੰਘਣਾ ਬਹੁਤ ਜ਼ਿਆਦਾ ਔਖਾ ਆ, ਕਿਉਂਕਿ Amritsar ਵਿੱਚ ਹਜ਼ਾਰਾਂ ਨਹੀਂ ਲੱਖਾਂ ਵਾਹਨ ਨੇ ਔਰ ਇਹ ਵਾਹਨ ਚਾਲਕ ਆਪਣੇ ਮੰਜ਼ਿਲਾਂ ਤੱਕ ਪਹੁੰਚਣ ਵਾਸਤੇ ਸੜਕਾਂ ਦਾ ਹੀ ਇਸਤੇਮਾਲ ਕਰਦੇ ਨੇ, ਪਰ ਸੜਕਾਂ ਦੀ ਜੋ ਹਾਲਤ ਹੈ ਉਹ ਤਰਸਯੋਗ ਬਣੀ ਹੋਈ ਹੈ ਔਰ ਇਹਨਾਂ ਸੜਕਾਂ ਤੋਂ ਲੰਘਣਾ ਬਹੁਤ ਜ਼ਿਆਦਾ ਦੁਸ਼ਵਾਰੀਆਂ ਭਰਿਆ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਜਿਹੜਾ ਟੋਟਾ ਹੈ, ਇੱਥੋਂ ਲੰਘ ਪਾਣਾ ਵਾਹਨ ਚਾਲਕਾਂ ਵਾਸਤੇ ਬਹੁਤ ਮੁਸ਼ਕਲ ਹੈ। ਖਾਸ ਕਰਕੇ ਟੂ ਵੀਲਰ ਚਾਲਕ ਤੇ ਜਿਹੜੇ ਆਟੋ ਚਾਲਕ ਨੇ ਉਹਨਾਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਦਾ ਸਬੱਬ ਬਣੀਆਂ ਹੋਈਆਂ ਨੇ ਟੁੱਟੀਆਂ ਸੜਕਾਂ ਨੇ। ਔਰ ਨਗਰ ਨਿਗਮ ਨੂੰ ਚਾਹੀਦਾ ਹੈ ਵੀ ਇਹਨਾਂ ਸੜਕਾਂ ਦੀ ਜਿਹੜੀ ਕਿ ਉਹ ਮੁੜ ਤੋਂ ਮੁਰੰਮਤ ਕਰਵਾਈ ਜਾਵੇ। ਭਾਜੀ, ਕਿੰਨੀ ਕੁ ਦਿੱਕਤ ਹੁੰਦੀ ਹੈ ਅਜਿਹੀਆਂ ਸੜਕਾਂ ਤੋਂ, ਕਿਉਂਕਿ ਇੱਥੋਂ ਵਾਹਨ ਜਿਹੜੇ ਨੇ ਹਿਚਕੋਲੇ ਖਾਂਦੇ ਲੰਘਦੇ ਨੇ, ਸ਼ਾਇਦ ਜਦੋਂ ਲੰਘਦੇ ਹੋਣਗੇ ਵਾਹਨ ਤਾਂ ਇੱਥੇ ਐਕਸੀਡੈਂਟ ਵੀ ਹੋ ਜਾਂਦਾ ਹੋਣਾ।
ਬਹੁਤ ਬੁਰੇ ਹਾਲ ਹੈ ਭਾਜੀ ਇੱਥੇ। ਅਸਲ ਦੇ ਵਿੱਚ ਜਦੋਂ ਵੀ ਬਰਸਾਤ ਹੁੰਦੀ, ਇੱਕ ਤੇ ਇੱਥੇ ਰੋਡ ਦੇ ਉੱਤੇ ਇੰਨਾ ਪਾਣੀ ਖਲੋ ਜਾਂਦਾ, ਬੁਰੀ ਹਾਲਤ ਹੈ। ਇੱਕ ਸੜਕ ਟੁੱਟੀ ਆ, ਸੜਕ ਟੁੱਟਣ ਕਰਕੇ ਇੱਥੇ ਬੜੇ ਲੋਕ ਡਿੱਗਦੇ ਆ, ਬਹੁਤ ਜਣੇ ਡਿੱਗਦੇ ਆ ਜੀ, ਇੱਕ ਨਹੀਂ ਬਹੁਤ ਜਣੇ ਡਿੱਗਦੇ ਆ।
ਇਹ ਮਲਬਾ ਇੱਥੇ ਪਾ ਜਾਂਦੇ, ਸ਼ਾਇਦ ਲੋਕੀ ਪਾ ਜਾਂਦੇ ਹੋਣਗੇ ਜਾਂ ਕਾਰਪੋਰੇਸ਼ਨ ਦੇ ਕਰਮਚਾਰੀ ਪਾ ਜਾਂਦੇ ਹੋਣਗੇ, ਕਿ ਮਲਬਾ ਪਾਉਣਾ ਇਹ ਹੱਲ ਹੈਗਾ ਸੜਕ ਦਾ?
ਨਹੀਂ, ਮਲਬਾ ਪਾਉਣਾ ਵੇਖੋ ਜੀ ਇਹ ਹੱਲ ਤੇ ਹੈ ਨਹੀਂ। ਸੜਕ ਟੁੱਟੀ ਪਈ ਆ, ਸਰਕਾਰ ਕੋਲ ਪੈਸੇ ਨਹੀਂ, ਮੇਰੇ ਖਿਆਲ ਬਜਟ ਹੈ ਨਹੀਂ ਹਨਾ, ਤੇ ਉਹਦੇ ਕਰਕੇ ਤੁਸੀਂ ਇਹ ਜਿੱਦਣ ਬਰਸਾਤ ਹੋਏਗੀ ਤੇ ਉਦਣ ਆਣ ਕੇ ਇੱਕ ਵਾਰੀ ਚੈੱਕ ਕਰੋ, ਇੱਧਰ ਬਹੁਤ ਬੁਰਾ ਹਾਲ ਹੈ ਜੀ,
ਹਾਂ ਹਾਂ ਮਲਬੇ ਪਾਉਣਾ ਸਗੋਂ ਜ਼ਿਆਦਾ ਦਿੱਕਤ ਨਹੀਂ ਹੁੰਦੀ?
ਬਹੁਤ ਜ਼ਿਆਦਾ। ਉਹ ਵੀ ਐਰਕੀ ਪਾਇਆ ਜੀ, ਪਹਿਲਾਂ ਮਲਬਾ ਵੀ ਨਹੀਂ ਪਾਉਂਦੇ ਤੇ ਖੱਡੇ ਪਏ ਆ। ਇਹ ਮਲਬਾ ਵੀ ਜਿਹੜੇ ਹੁਣ ਮਲਬਾ ਵੀ ਜਿਹੜਾ ਪਾਇਆ ਇਹ ਹੁਣ ਪਾਇਆ ਜੀ।
ਨਹੀਂ, ਇੱਥੇ ਹੋਣਾ ਨਹੀਂ ਚਾਹੀਦਾ ਵੀ ਪੈਚ ਵਰਕ ਸਹੀ ਤਰੀਕੇ ਨਾਲ ਲੱਗਣ ਤਾਂ ਲੋਕਾਂ ਦੀ ਰਾਹ ਸੌਖੀ ਹੋ ਸਕੇ?
ਸਰਕਾਰ ਦੇ ਕੰਮ ਹੈ ਜੀ, ਕਰਦੇ ਹੀ ਨਹੀਂ।
ਪ੍ਰਸ਼ਾਸਨ, ਨਗਰ ਨਿਗਮ ਨੂੰ ਚਾਹੀਦਾ ਨਹੀਂ?
ਹਾਂ, ਨਗਰ ਨੂੰ ਚਾਹੀਦਾ, ਉਹ ਕਰਦੇ ਹੀ ਨਹੀਂ ਜੀ, ਧਿਆਨ ਹੀ ਨਹੀਂ ਦਿੰਦੇ ਇਸ ਬੰਨੇ, ਧਿਆਨ ਹੀ ਨਹੀਂ।
ਤੁਸੀਂ ਵੀ ਇੱਥੇ ਹੀ ਇਹ ਦੁਕਾਨ ਤੇ ਤੁਹਾਡੀ ਇੱਥੇ ਹੀ ਹੈ ਸੜਕ ਤੇ ਹੀ?
ਹਾਂਜੀ, ਦੁਕਾਨ ਦੇ ਮੇਰੀ ਬਹੁਤ ਜ਼ਿਆਦਾ, ਸਾਰਾ ਸ਼ਹਿਰ ਹੀ ਆਂਦੀ ਲੰਘਦਾ, ਕਚਹਿਰੀ ਦਾ ਰਸਤਾ ਇੱਧਰ ਆ, ਸਾਰਾ ਇੱਧਰ ਆ ਹਨਾ, ਇੱਥੇ ਬਹੁਤ ਆਵਾਜਾਈ।
ਕਿੰਨੀ ਕੁ ਆਵਾਜਾਈ ਸਮਝਦੇ ਇੱਥੇ ਲੋਕਾਂ ਦੀ ਹੈ? ਨਾਲ ਹੀ ਪੌਸ਼ ਇਲਾਕਾ ਵੀ ਲੱਗਦਾ ਰਾਣੀ ਕਾ ਬਾਗ।
ਰਾਣੀ ਕਾ ਬਾਗ, ਫਿਰ ਸੋਨੀ ਸਾਹਿਬ ਦੀ ਕੋਠੀ ਆ ਜੀ ਹਨਾ, ਸਾਰਾ ਚੌਂਕ ਆ, ਸਾਰਾ ਰਾਣੀ ਕਾ ਬਾਗ ਸਾਰਾ ਐਂਦੀ ਲੰਘਦਾ ਵਾ ਹਨਾ, ਤੇ ਇਹ ਤੇ ਹੋਣੀ ਚਾਹੀਦੀ ਜ਼ਰੂਰੀ, ਬਹੁਤ ਜ਼ਰੂਰੀ।
ਹਾਂ ਇਹਦੀ ਮੁਰੰਮਤ ਹੋਣੀ ਚਾਹੀਦੀ ਹੈ। ਬਿਲਕੁਲ, ਮੁਰੰਮਤ ਜਿਹੜੀ ਕਿ ਉਹ ਸੜਕਾਂ ਦੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਪੌਸ਼ ਇਲਾਕਾ ਬਿਲਕੁਲ ਰਾਣੀ ਕਾ ਬਾਗ ਦੇ ਨਾਲ ਇਹ ਲੱਗਦੀ ਸੜਕ ਹੈ ਔਰ ਕਿਸ ਕਦਰ ਸੜਕ ਤੇ ਟੋਏ ਪਏ ਹੋਏ ਨੇ ਔਰ ਇਹਨਾਂ ਟੋਇਆਂ ਨੂੰ ਮਲਬੇ ਨਾਲ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਜ਼ਿਆਦਾ ਖਰਾਬ ਲੋਕਾਂ ਨੂੰ ਕਰਦੇ ਨੇ, ਆਵਾਜਾਈ ਨੂੰ ਜ਼ਿਆਦਾ ਖਰਾਬ ਕਰਦੇ ਨੇ, ਕਿਉਂਕਿ ਮਲਬੇ ਵਿੱਚੋਂ ਜਦੋਂ ਇੱਟਾਂ ਦੇ ਟੋਟੇ ਨਿਕਲਦੇ ਨੇ ਤਾਂ ਉਹ ਜ਼ਿਆਦਾ ਪਰੇਸ਼ਾਨੀ ਦਾ ਸਬੱਬ ਬਣਦੇ ਨੇ ਔਰ ਆਵਾਜਾਈ ਵਿੱਚ ਲਗਾਤਾਰ ਲੋਕਾਂ ਨੂੰ ਦਿੱਕਤਾਂ, ਦੁਸ਼ਵਾਰੀ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੀ ਕਿ ਸੜਕ ਹੈ ਹੁਣ ਉਹ ਟੁੱਟੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ ਸੜਕ ਦੇ। ਜੇਕਰ ਇਸ ਦੀ ਫੌਰਨ ਮੁਰੰਮਤ ਨਾ ਕਰਵਾਈ ਗਈ ਤਾਂ ਇੱਥੇ ਹੋਰ ਵੀ ਜਿਹੜੇ ਡੂੰਘੇ ਨੇ ਉਹ ਟੋਏ ਪੈਣਗੇ, ਤਾਂ ਲਗਾਤਾਰ ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਪਰੇਸ਼ਾਨੀ ਹੁੰਦੀ ਹੈ। ਭਾਜੀ, ਕਿੰਨੀ ਕੁ ਮੁਸ਼ਕਲ ਹੁੰਦੀ ਇੱਥੋਂ ਲੰਘਣ ਵਿੱਚ?
ਕਾਫੀ ਪਰੇਸ਼ਾਨੀ ਹੁੰਦੀ ਵੀਰ ਜੀ, ਤੇ ਜੰਪ ਕਰਦੀਆਂ ਗੱਡੀਆਂ, ਸ਼ੌਕਰ ਬਹਿ ਜਾਂਦੇ ਗੱਡੀਆਂ ਦੇ, ਰੀੜ੍ਹ ਦੀ ਹੱਡੀ ਨੂੰ ਜ਼ੋਰ ਪੈਂਦਾ ਵਾ ਜੀ।
ਇੱਥੇ ਦੇਖਿਆ ਜਾਂਦਾ ਵੀ ਮਲਬਾ ਸੁੱਟ ਕੇ ਇਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਕਿ ਮਲਬੇ ਨਾਲ ਸੜਕਾਂ ਰਿਪੇਅਰ ਹੋ ਜਾਂਦੀ?
ਇਹ ਟੈਂਪਰੇਰੀ ਆ, ਇਹਦੇ ਕੋਈ ਪੱਕਾ ਹੱਲ ਨਹੀਂ ਨਾ ਇਹਦਾ ਹੈਗਾ।
ਇਹ ਮੁਰੰਮਤ ਹੋਣੀ ਚਾਹੀਦੀ ਪੂਰੀ ਤਰੀਕੇ ਨਾਲ।
ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ, ਤਾਂ ਮੁਰੰਮਤ ਜਿਹੜੀ ਕਿ ਉਹ ਮੰਗ ਰਹੀ ਹੈ ਸੜਕਾਂ, ਕਿਉਂਕਿ ਇੱਕ ਨਹੀਂ, ਦੋ ਨਹੀਂ, ਕਾਫੀ ਸਾਰੀ ਸੜਕਾਂ ਸ਼ਹਿਰ ਦੀਆਂ ਖਰਾਬ ਹੋ ਗਈਆਂ। ਕਿੰਨੀ ਕੁ ਦਿੱਕਤ ਹੁੰਦੀ ਲੰਘਣ ਲੱਗਿਆ?
ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਮੈਂ ਕਹਿੰਦਾ ਸਰਕਾਰ ਸੁੱਤੀ ਪਈ ਲੱਗਦਾ। ਜਿੱਥੋਂ ਤੱਕ ਅਸੀਂ ਪਿੱਛੋਂ ਪਤਾ ਵੀ ਇੱਕ ਵਾਰ ਕਰਾਇਆ ਸੀ, ਆਂਦੇ ਵੀ ਤੁਹਾਡੇ ਇੱਥੋਂ ਟੈਂਡਰ ਪਾਸ ਹੋ ਜਾਂਦੇ, ਖਾ ਪੀ ਜਾਂਦੇ ਆਪ ਆ। ਹੁਣ ਇਲੈਕਸ਼ਨਾਂ ਸਿਰ ਤੇ ਆ, ਕੋਈ ਨਹੀਂ ਹੁਣ ਆਉਣਗੇ।
ਬਹੁਤ ਜ਼ਿਆਦਾ ਦਿੱਕਤ ਦੁਸ਼ਵਾਰੀ ਹੁੰਦੀ ਹੋਣੀ ਤੁਹਾਨੂੰ ਜਦੋਂ ਲੰਘਦੇ ਹੋ, ਕਿਉਂਕਿ ਮੇਨ ਇੱਥੋਂ ਰਾਣੀ ਕਾ ਬਾਗ ਬਿਲਕੁਲ ਨਾਲ ਹੀ ਸੜਕ।
ਸਰ, ਮੈਂ ਦਿੱਕਤ ਦੇ ਬਾਰੇ ਤੁਹਾਨੂੰ ਮੈਂ ਦੱਸਦਾ, ਮੈਂ ਪਰਸੋਂ ਤੋਂ ਡਿਊਟੀ ਤੇ ਜਾ ਰਿਹਾ ਸੀ, ਸਵੇਰ ਦੀ ਗੱਲ ਆ, ਤੇ ਇੱਥੇ ਪਾਣੀ ਇੰਨਾ, ਮਤਲਬ ਕਿ ਉਦੋਂ ਟੋਏ ਪਏ ਹੋਏ ਸੀ ਇੰਨੇ ਜ਼ਿਆਦਾ, ਈ ਰਿਕਸ਼ੇ ਤਿੰਨ ਚਾਰ ਈ ਰਿਕਸ਼ੇ ਪਲਟੇ ਇੱਥੇ ਸਵਾਰੀਆਂ ਸਮੇਤ।
ਸੱਟਾਂ ਵੀ ਲੱਗੀਆਂ ਹੋਣੀਆਂ ਫਿਰ ਲੋਕਾਂ
ਸੱਟਾਂ ਮਹਾਰਾਜ, ਵਿੱਚ ਬਜ਼ੁਰਗ ਮਾਤਾ ਸੀ, ਨਾਲ ਹੋਰ ਲੇਡੀਜ਼ ਹੈਗੀਆਂ ਸੀ। ਕੌਣ ਜ਼ਿੰਮੇਵਾਰ ਆ? ਸਰਕਾਰਾਂ ਤੋਂ ਬਾਅਦ ਪੈਸੇ ਲੈ ਕੇ ਗਾਂਹ ਜਾਂਦੀਆਂ, ਆਪਣਾ ਟੈਂਡਰ ਪਾਸ ਕਰਾ ਲੈਂਦੇ, ਕੌਂਸਲਰ ਹੋ ਗਿਆ, ਜਿਹੜਾ ਮਰਜ਼ੀ ਹੋ ਗਿਆ, ਇਹ ਆਪਣੇ ਪੈਸੇ, ਇਹਨਾਂ ਨੂੰ ਆਪਣੇ ਪੈਸੇ ਢਿੱਡ ਭਰਨ ਦਾ ਮਤਲਬ ਆ, ਜਨਤਾ ਨਾਲ ਕੋਈ ਵਾਲੀ ਵਾਰਸ ਨਹੀਂ। ਹੁਣ ਹੱਥ ਜੋੜ ਜੋੜ ਕੇ ਵੋਟਾਂ ਮੰਗਣ ਆਉਣਗੇ ਤੇ ਉਹ ਜਦੋਂ ਮਤਲਬ ਕਿ ਵੋਟਾਂ 'ਚੋਂ ਜਿੱਤ ਜਾਂਦੇ ਆ, ਉਸ ਤੋਂ ਬਾਅਦ ਪੁੱਛਦਾ ਕੋਈ ਨਹੀਂ ਸਾਨੂੰ।
ਬਿਲਕੁਲ ਜੀ, ਪੁੱਛਦਾ ਕੋਈ ਨਹੀਂ। ਜਦੋਂ ਵੋਟਾਂ ਤੋਂ ਜਿੱਤ ਜਾਂਦੇ ਉਦੋਂ ਪੁੱਛਦਾ ਕੋਈ ਨਹੀਂ, ਕਿਉਂਕਿ ਜਿਹੜਾ ਕਿ ਮੁੱਢਲੀਆਂ ਸਹੂਲਤਾਂ ਜਿਹੜੀਆਂ ਕਿ ਉਹ ਮੁਹੱਈਆ ਕਰਵਾਉਣਾ ਪ੍ਰਸ਼ਾਸਨ ਦੀ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਹਾਲਾਤ ਬਣੇ ਹੋਏ ਨੇ ਸੜਕਾਂ ਦੇ, ਬਹੁਤ ਜ਼ਿਆਦਾ ਜਰਜਰ ਹਾਲਤ ਵਿੱਚ ਨੇ ਸੜਕਾਂ, ਜਿੱਥੋਂ ਕਿ ਆਵਾਜਾਈ ਵੀ ਕਰਨੀ ਬਹੁਤ ਜ਼ਿਆਦਾ ਔਖੀ ਹੋ ਗਈ ਹੈ। ਅਕਸਰ ਲੋਕ ਇੱਥੇ ਜਦੋਂ ਲੰਘਦੇ ਨੇ ਤਾਂ ਉਹ ਇੱਥੇ ਹਾਦਸਿਆਂ ਦਾ ਸ਼ਿਕਾਰ ਬਣ ਜਾਂਦੇ ਨੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਵੀ ਜਿਹੜੀਆਂ ਸੜਕਾਂ ਬਹੁਤ ਜ਼ਿਆਦਾ ਟੁੱਟ ਗਈਆਂ ਨੇ ਉਹਨਾਂ ਦੀ ਫੌਰੀ ਮੁਰੰਮਤ ਕਰਵਾਈ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਉਹ ਰਾਹ ਆ ਉਹ ਸੌਖੀ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਵੱਡੇ ਵੱਡੇ ਟੋਏ ਪਏ ਹੋਏ ਨੇ ਔਰ ਵਾਹਨ ਜਿਹੜੇ ਨੇ ਇੱਥੋਂ ਹਿਚਕੋਲੇ ਖਾਂਦੇ ਹੋਏ ਲੰਘਦੇ ਨੇ। ਤਾਂ ਲੋਕ ਦੱਸ ਰਹੇ ਨੇ ਵੀ ਇੱਥੇ ਤਿੰਨ ਚਾਰ ਆਟੋ ਉਹ ਵੀ ਜਿਹੜੇ ਕਿ ਹਾਦਸਿਆਂ ਦਾ ਸ਼ਿਕਾਰ ਹੋਏ ਨੇ ਔਰ ਲੋਕਾਂ ਨੂੰ ਇੱਥੋਂ ਗੁਜ਼ਰਨ ਵੇਲੇ ਸੱਟਾਂ ਵੀ ਲੱਗ ਜਾਂਦੀਆਂ ਨੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਜਿੱਥੇ ਵੀ ਖਸਤਾ ਹਾਲ ਸੜਕਾਂ ਨੇ ਉਹਨਾਂ ਦੀ ਫੌਰੀ ਮੁਰੰਮਤ ਕਰਵਾਈ ਜਾਵੇ, ਤਾਂ ਜੋ ਕਿਸੇ ਵੀ ਸੰਭਾਵਿਤ ਹਾਦਸੇ ਤੋਂ, ਸੜਕੀ ਹਾਦਸੇ ਤੋਂ ਸਮਾਂ ਰਹਿੰਦਿਆਂ ਹੀ ਬਚਾਅ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਜਰਜਰ ਹਾਲਤ ਸੜਕਾਂ ਨੇ ਔਰ ਇੱਥੋਂ ਲੰਘਣਾ ਜਿਹੜਾ ਕਿ ਬਹੁਤ ਜ਼ਿਆਦਾ ਮੁਸ਼ਕਲ ਹੈ। ਕਿੰਨਾ ਕੁ ਜ਼ਰੂਰੀ ਹੈ ਸ਼ਹਿਰ ਵਾਸਤੇ?
ਭਾਜੀ, ਪਹਿਲੀ ਗੱਲ ਤਾਂ ਸਾਰਿਆਂ ਨੂੰ ਪਿਆਰ ਨਾਲ ਵਾਹਿ ਖਾਲਸਾ ਫਤਿਹ ਜੀ। ਭਾਈ, ਦੱਸਣਾ ਚਾਹੁੰਦੇ ਹਾਂ ਕਿ ਜੋ ਇਸ ਸਰਕਾਰ ਦੇ ਮੈਨੇਜਮੈਂਟ ਦੇ ਹਾਲ ਨੇ, ਕੱਲਾ ਰੋਡ ਡਿਪਾਰਟਮੈਂਟ ਨਹੀਂ ਭਾਜੀ, ਜਿੰਨੇ ਵੀ ਕਈ ਮਹਿਕਮੇ ਨੇ, ਮਤਲਬ ਕਿ ਉਹਨਾਂ ਚੋਂ ਕਾਰਗੁਜ਼ਾਰੀ ਢਿੱਲੀ ਢਿੱਲੀ ਅਸੀਂ ਕਹਿ ਸਕਦੇ ਹਾਂ। ਕਿਉਂਕਿ ਦੇਖੋ, ਆਪਾਂ ਪਿਛਲੇ ਸਮੇਂ ਦੀ ਗੱਲ ਕਰ ਲਈਏ, ਚਾਹੇ ਅਕਾਲੀ ਭਾਜਪਾ ਦੀ ਸਰਕਾਰ ਲਈ ਹੈ, ਚਾਹੇ ਕਾਂਗਰਸ ਸਰਕਾਰ ਰਹੀ ਆ, ਉਹਨਾਂ ਦਾ ਇੱਕ ਪ੍ਰੋਪਰ ਪੰਜਾਬ ਨੂੰ ਲੈ ਕੇ ਵਿਜ਼ਨ ਸੀਗਾ। ਜੋ ਵਿਜ਼ਨ ਹਰ ਇੱਕ ਡਿਪਾਰਟਮੈਂਟ ਨੂੰ ਮੀਟਿੰਗਸ ਕਰਨੀਆਂ ਜਾਂ ਕੋਈ ਜਿਵੇਂ ਰਿਪੇਅਰ ਦਾ ਕੋਈ ਕਹਿ ਲਓ, ਆਹ ਦੇਖੋ ਕਿੰਨੀ ਆਵਾਜਾਈ ਹੈਗੀ ਇੱਥੇ ਤੇ ਮਤਲਬ ਕਿ ਕੋਈ ਪਬਲਿਕ ਨੂੰ ਸੁਣਵਾਈ, ਕੋਈ ਪਬਲਿਕ ਦੀ ਸੁਣਵਾਈ ਨਹੀਂ। ਮੈਂ ਬੇਨਤੀ ਕਰਨਾ ਚਾਹੁੰਦਾ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਹ ਸੜਕ ਦਾ ਟੈਂਡਰ ਲਾਇਆ ਜਾਵੇ। ਇਹ ਸ਼ਹਿਰ ਦੀ ਮੇਨ ਸੜਕ ਆ, ਜਿਸ ਕਰਕੇ ਹਾਦਸਾ ਜਿਹੜਾ ਹੁੰਦਾ ਉਹ ਤੋਂ ਬਚਾਅ ਹੋ ਸਕੇ।
ਹੋਰ ਵੀ ਸੜਕਾਂ ਦੀ ਹਾਲਤ ਖਰਾਬ ਹੈ ਜੀ।
ਭਾਜੀ, ਮੈਂ ਤੁਹਾਨੂੰ, ਤੁਸੀਂ ਵੀ ਰਹਿੰਦੇ ਸ਼ਹਿਰ 'ਚ, ਤੁਹਾਨੂੰ ਪਤਾ ਹੀ ਹੈ ਕਿ ਕੀ ਕਾਰਗੁਜ਼ਾਰੀ ਹੈ। ਭਾਜੀ, ਪਹਿਲੀ ਸਰਕਾਰ ਵੇਲੇ ਚਲੋ ਫੋਟੋ
ਸਰਕਾਰਾਂ ਤਾਂ ਛੱਡ ਦਈਏ, being a citizen of Amritsar ਤੁਸੀਂ ਕੀ ਸੋਚਦੇ ਹੋ, ਸਾਰੀਆਂ ਸੜਕਾਂ ਸਹੀ ਹੋਣੀ ਚਾਹੀਦੀਆਂ?
ਭਾਜੀ ਹਰ ਇੱਕ ਨੂੰ ਰਾਈਟ ਆ ਭਾਜੀ, ਜੇ ਆਪਾਂ ਪ੍ਰੋਪਰ ਟੈਕਸ ਦੇ ਰਹੇ ਹਾਂ ਨਾ ਤੇ ਇੱਕ ਸੁਵਿਧਾ ਚੰਗੀ ਲੈਣ ਦੀ ਹਰ ਇੱਕ ਦਾ ਹੱਕ ਦਾ ਰਾਈਟ ਹੈ, because ਆਪਾਂ ਆਪਣੀ ਹਾਰਡ ਅਰਨ ਮਨੀ ਸਰਕਾਰ ਨੂੰ ਦੇ ਰਹੇ ਹਾਂ ਭਾਜੀ।